ਆਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ।
ਹਾਂਜੀ, ਖੁਸ਼ੀ ਹੋ ਗਈ ਹੈ ਤੇ ਜੇਤੂ ਦਾ ਐਲਾਨ ਵੀ ਹੋ ਗਿਆ। ਕਿਸ ਤਰ੍ਹਾਂ ਜਾਣਦੇ ਵੀ ਜਿਹੜੇ ਸਾਥੀ ਸੀ ਜਾਂ ਕਾਂਗਰਸ ਦਾ ਹੰਕਾਰ ਲੈ ਕੇ ਬਹਿ ਗਿਆ?
ਇੱਕ ਤਾਂ ਕਾਂਗਰਸ ਨੂੰ ਆਪਣਾ ਹੰਕਾਰ ਲੈ ਕੇ ਬਹਿ ਗਿਆ, ਦੂਜਾ ਉਹਨਾਂ ਦੀ ਬੋਲੀ ਲੈ ਕੇ ਬਹਿ ਗਈ, ਤੀਜਾ ਜਿਸ ਤਰ੍ਹਾਂ ਦਾ ਤੁਹਾਨੂੰ ਪਤਾ ਕਿ ਰੰਧਾਵਾ ਸਾਹਿਬ ਨੇ, ਗੁਰਦੀਪ ਸਿੰਘ ਰੰਧਾਵਾ ਨੇ ਆਪਣੇ ਇੱਥੇ ਢਾਈ ਸਾਲ ਤੋਂ ਲੋਕਾਂ ਦੇ ਵਿੱਚ ਵਿਚਰਦੇ ਪਏ, ਹਲਕੇ 'ਚ ਵਿਚਰ ਕੇ ਹਰ ਇੱਕ ਦਾ ਦੁੱਖ ਸੁੱਖ ਉਹਨਾਂ ਦੇ ਵਿੱਚ ਸ਼ਾਮਲ ਹੋਏ, ਉਹਦਾ ਸਾਨੂੰ ਬਹੁਤ ਸਾਥ ਮਿਲਿਆ।
ਕਹਿ ਰਹੇ ਨੇ ਕਿ ਆਪ ਆਦਮੀ ਪਾਰਟੀ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਕਾਂਗਰਸ ਵਾਲੇ ਕਹਿ ਰਹੇ ਸੀ, ਪਰ ਇਸ ਵਕਤ ਜਿਹੜੀ ਆ ਉਹ ਉਹਨਾਂ ਦੀ ਗੁੰਡਾਗਰਦੀ ਜਿਹੜੀ ਉਹ ਉਹ ਹਾਰ ਦੇ ਵਿੱਚ ਜਿਹੜੀ ਉਹ ਕਨਵਰਟ ਹੋ ਗਈ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਤਾਂ ਇੱਕ ਬੁਖਲਾਹਟ ਸੀ ਉਹਨਾਂ ਦੀ। ਉਹਨਾਂ ਨੇ ਬੁਖਲਾਹਟ 'ਚ ਜੋ ਉਹਨਾਂ ਦੇ ਮੂੰਹ ਚਾਹੀਦਾ ਸੀ ਉਹ ਬੋਲੀ ਜਾਂਦੇ ਸੀ। ਹੁਣ ਤੇ ਸਭ ਕੁਝ ਜ਼ਾਹਰ ਹੋ ਗਿਆ ਕਿ ਇਹ ਗੈਂਗਸਟਰਵਾਦ ਹੈ ਜਾਂ ਕੁਝ ਹੋਰ ਹੈ। ਆਮ ਆਦਮੀ ਲੋਕ ਆ, ਸਾਰੇ ਆਮ ਆਦਮੀ ਹੈ। ਉਹ ਨਹੀਂ ਚਾਹੁੰਦੇ ਕਿ ਅਸੀਂ ਹੰਕਾਰ ਦੇ ਵਿੱਚ ਜੀਏ। ਲੋਕਾਂ ਲੋਕੀ ਚਾਹੁੰਦੇ ਕਿ ਸਾਨੂੰ ਪਿਆਰ ਮਿਲੇ, ਪਿਆਰ ਨਾਲ ਸਾਨੂੰ ਕੋਈ ਡੀਲ ਕਰੇ। ਉਹ ਤੁਹਾਡੇ ਸਾਹਮਣੇ ਹੈ।
ਆਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ।
ਹਾਂਜੀ, ਖੁਸ਼ੀ ਹੋ ਗਈ ਹੈ ਤੇ ਜੇਤੂ ਦਾ ਐਲਾਨ ਵੀ ਹੋ ਗਿਆ। ਕਿਸ ਤਰ੍ਹਾਂ ਜਾਣਦੇ ਵੀ ਜਿਹੜੇ ਸਾਥੀ ਸੀ ਜਾਂ ਕਾਂਗਰਸ ਦਾ ਹੰਕਾਰ ਲੈ ਕੇ ਬਹਿ ਗਿਆ?
ਇੱਕ ਤਾਂ ਕਾਂਗਰਸ ਨੂੰ ਆਪਣਾ ਹੰਕਾਰ ਲੈ ਕੇ ਬਹਿ ਗਿਆ, ਦੂਜਾ ਉਹਨਾਂ ਦੀ ਬੋਲੀ ਲੈ ਕੇ ਬਹਿ ਗਈ, ਤੀਜਾ ਜਿਸ ਤਰ੍ਹਾਂ ਦਾ ਤੁਹਾਨੂੰ ਪਤਾ ਕਿ ਰੰਧਾਵਾ ਸਾਹਿਬ ਨੇ, ਗੁਰਦੀਪ ਸਿੰਘ ਰੰਧਾਵਾ ਨੇ ਆਪਣੇ ਇੱਥੇ ਢਾਈ ਸਾਲ ਤੋਂ ਲੋਕਾਂ ਦੇ ਵਿੱਚ ਵਿਚਰਦੇ ਪਏ, ਹਲਕੇ 'ਚ ਵਿਚਰ ਕੇ ਹਰ ਇੱਕ ਦਾ ਦੁੱਖ ਸੁੱਖ ਉਹਨਾਂ ਦੇ ਵਿੱਚ ਸ਼ਾਮਲ ਹੋਏ, ਉਹਦਾ ਸਾਨੂੰ ਬਹੁਤ ਸਾਥ ਮਿਲਿਆ।
ਕਹਿ ਰਹੇ ਨੇ ਕਿ ਆਪ ਆਦਮੀ ਪਾਰਟੀ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਕਾਂਗਰਸ ਵਾਲੇ ਕਹਿ ਰਹੇ ਸੀ, ਪਰ ਇਸ ਵਕਤ ਜਿਹੜੀ ਆ ਉਹ ਉਹਨਾਂ ਦੀ ਗੁੰਡਾਗਰਦੀ ਜਿਹੜੀ ਉਹ ਉਹ ਹਾਰ ਦੇ ਵਿੱਚ ਜਿਹੜੀ ਉਹ ਕਨਵਰਟ ਹੋ ਗਈ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਤਾਂ ਇੱਕ ਬੁਖਲਾਹਟ ਸੀ ਉਹਨਾਂ ਦੀ। ਉਹਨਾਂ ਨੇ ਬੁਖਲਾਹਟ 'ਚ ਜੋ ਉਹਨਾਂ ਦੇ ਮੂੰਹ ਚਾਹੀਦਾ ਸੀ ਉਹ ਬੋਲੀ ਜਾਂਦੇ ਸੀ। ਹੁਣ ਤੇ ਸਭ ਕੁਝ ਜ਼ਾਹਰ ਹੋ ਗਿਆ ਕਿ ਇਹ ਗੈਂਗਸਟਰਵਾਦ ਹੈ ਜਾਂ ਕੁਝ ਹੋਰ ਹੈ। ਆਮ ਆਦਮੀ ਲੋਕ ਆ, ਸਾਰੇ ਆਮ ਆਦਮੀ ਹੈ। ਉਹ ਨਹੀਂ ਚਾਹੁੰਦੇ ਕਿ ਅਸੀਂ ਹੰਕਾਰ ਦੇ ਵਿੱਚ ਜੀਏ। ਲੋਕਾਂ ਲੋਕੀ ਚਾਹੁੰਦੇ ਕਿ ਸਾਨੂੰ ਪਿਆਰ ਮਿਲੇ, ਪਿਆਰ ਨਾਲ ਸਾਨੂੰ ਕੋਈ ਡੀਲ ਕਰੇ। ਉਹ ਤੁਹਾਡੇ ਸਾਹਮਣੇ ਹੈ।
ਆਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ।
ਹਾਂਜੀ, ਖੁਸ਼ੀ ਹੋ ਗਈ ਹੈ ਤੇ ਜੇਤੂ ਦਾ ਐਲਾਨ ਵੀ ਹੋ ਗਿਆ। ਕਿਸ ਤਰ੍ਹਾਂ ਜਾਣਦੇ ਵੀ ਜਿਹੜੇ ਸਾਥੀ ਸੀ ਜਾਂ ਕਾਂਗਰਸ ਦਾ ਹੰਕਾਰ ਲੈ ਕੇ ਬਹਿ ਗਿਆ?
ਇੱਕ ਤਾਂ ਕਾਂਗਰਸ ਨੂੰ ਆਪਣਾ ਹੰਕਾਰ ਲੈ ਕੇ ਬਹਿ ਗਿਆ, ਦੂਜਾ ਉਹਨਾਂ ਦੀ ਬੋਲੀ ਲੈ ਕੇ ਬਹਿ ਗਈ, ਤੀਜਾ ਜਿਸ ਤਰ੍ਹਾਂ ਦਾ ਤੁਹਾਨੂੰ ਪਤਾ ਕਿ ਰੰਧਾਵਾ ਸਾਹਿਬ ਨੇ, ਗੁਰਦੀਪ ਸਿੰਘ ਰੰਧਾਵਾ ਨੇ ਆਪਣੇ ਇੱਥੇ ਢਾਈ ਸਾਲ ਤੋਂ ਲੋਕਾਂ ਦੇ ਵਿੱਚ ਵਿਚਰਦੇ ਪਏ, ਹਲਕੇ 'ਚ ਵਿਚਰ ਕੇ ਹਰ ਇੱਕ ਦਾ ਦੁੱਖ ਸੁੱਖ ਉਹਨਾਂ ਦੇ ਵਿੱਚ ਸ਼ਾਮਲ ਹੋਏ, ਉਹਦਾ ਸਾਨੂੰ ਬਹੁਤ ਸਾਥ ਮਿਲਿਆ।
ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਕਾਂਗਰਸ ਵਾਲੇ ਕਹਿ ਰਹੇ ਸੀ, ਪਰ ਇਸ ਵਕਤ ਜਿਹੜੀ ਆ ਉਹ ਉਹਨਾਂ ਦੀ ਗੁੰਡਾਗਰਦੀ ਜਿਹੜੀ ਉਹ ਉਹ ਹਾਰ ਦੇ ਵਿੱਚ ਜਿਹੜੀ ਉਹ ਕਨਵਰਟ ਹੋ ਗਈ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਤਾਂ ਇੱਕ ਬੁਖਲਾਹਟ ਸੀ ਉਹਨਾਂ ਦੀ। ਉਹਨਾਂ ਨੇ ਬੁਖਲਾਹਟ 'ਚ ਜੋ ਉਹਨਾਂ ਦੇ ਮੂੰਹ ਚਾਹੀਦਾ ਸੀ ਉਹ ਬੋਲੀ ਜਾਂਦੇ ਸੀ। ਹੁਣ ਤੇ ਸਭ ਕੁਝ ਜ਼ਾਹਰ ਹੋ ਗਿਆ ਕਿ ਇਹ ਗੈਂਗਸਟਰਵਾਦ ਹੈ ਜਾਂ ਕੁਝ ਹੋਰ ਹੈ। ਆਮ ਆਦਮੀ ਲੋਕ ਆ, ਸਾਰੇ ਆਮ ਆਦਮੀ ਹੈ। ਉਹ ਨਹੀਂ ਚਾਹੁੰਦੇ ਕਿ ਅਸੀਂ ਹੰਕਾਰ ਦੇ ਵਿੱਚ ਜੀਏ। ਲੋਕਾਂ ਲੋਕੀ ਚਾਹੁੰਦੇ ਕਿ ਸਾਨੂੰ ਪਿਆਰ ਮਿਲੇ, ਪਿਆਰ ਨਾਲ ਸਾਨੂੰ ਕੋਈ ਡੀਲ ਕਰੇ। ਉਹ ਤੁਹਾਡੇ ਸਾਹਮਣੇ ਹੈ।
ਤੁਸੀਂ ਦੇਖ ਰਹੇ ਹੋ Live Punjabi TV.